ਸਰ, ਘਰਾਂ ਦੇ ਵਿੱਚ ਜਿਹੜੇ ਬੇਰੁਜ਼ਗਾਰ ਬੱਚੇ ਬੈਠੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਬੱਚਿਆਂ ਨੂੰ ਕਹਿਣਾ ਚਾਹਾਂਗਾ ਕਿ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ I T, management, education ਵਿੱਚ ਹਾਇਰ ਐਜੂਕੇਸ਼ਨ ਜਿਹੜੇ ਹੈਗੇ ਕਰਕੇ ਕਰਨ ਤੋਂ ਬਾਅਦ ਉਹ ਘਰਾਂ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਉਹਨਾਂ ਨੂੰ ਹੁਣ ਸਕਿੱਲ ਜਿਹੜੇ ਹੈਗੇ ਨੇ, ਸਿਲ ਸਕਿੱਲ ਡਿਵੈਲਪਮੈਂਟ ਵਾਲੇ ਕੋਰਸ ਨੇ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਵੇਂ ਕਿ ਮੈਂ B B B C news ਦੇ ਵਿੱਚ ਵੀ ਕੈਨੇਡਾ ਦਾ ਉਹ ਸੁਣ ਰਿਹਾ ਸਾਂ ਕਿ ਬਹੁਤ ਸਾਰੀਆਂ ਨੌਕਰੀਆਂ ਜਿਹੜੀਆਂ ਹੈਗੀਆਂ ਨੇ ਅਲੋਪ ਹੋਣ ਵਾਲੀਆਂ ਨੇ। ਅਤੇ ਇਹਦੇ ਵਿੱਚ ਜਿਹੜਾ ਸਾਡੇ ਜਿਹੜਾ ਕੋਰਸ ਹੈ, ਕੋਰਸ ਕਰਨ ਤੋਂ ਬਾਅਦ ਜਿਵੇਂ ਕਿ ਫਾਇਰਮੈਨ ਦਾ ਕੰਮ ਜਿਹੜਾ ਹੈਗਾ ਉਹ ਆਦਮੀ ਹੀ ਅੱਗ ਬੁਝਾ ਸਕਦਾ ਹੈ। ਹੈਲਥ ਕੇਅਰ ਦੇ ਵਿੱਚ ਉਹ ਜਿਹੜੀ ਹੈਗੀ ਆ ਉਹ ਇੱਕ ਇਨਸਾਨ ਹੀ ਕੇਅਰ ਕਰ ਸਕਦਾ ਹੈ। ਫਿਰ ਉਸ ਤੋਂ ਬਾਅਦ ਅਗਰ ਸੈਨੀਟੇਸ਼ਨ ਦਾ ਕੰਮ ਹੈ, ਜਿੱਦਾਂ ਸੈਨੀਟਰੀ ਇੰਸਪੈਕਟਰ ਦਾ ਕੋਰਸ ਹੈ, ਸੈਨੀਟੇਸ਼ਨ ਦਾ ਕੰਮ ਹੈ, ਅਗਰ ਛਾਪੇ ਮਾਰਨ ਦਾ ਕੰਮ ਹੈ, ਉਹ ਵੀ ਕੋਈ ਮਸ਼ੀਨਰੀ ਨਹੀਂ ਕਰ ਸਕਦੀ। ਉਹ ਲੈਬੋਰਟਰੀ ਟੈਸਟ ਵੀ ਜਿਹੜੇ ਹੈਗੇ ਨੇ ਉਹ ਇਨਸਾਨ ਹੀ ਕਰ ਸਕਦਾ, ਕੋਈ ਮਸ਼ੀਨ ਨਹੀਂ ਕਰ ਸਕਦੀ। ਇਸ ਕਰਕੇ ਜਿਹੜੇ ਜਿੰਨੇ ਵੀ ਸਾਡੇ ਕੋਲ ਕੋਰਸ ਹੈਗੇ ਨੇ ਸਾਰੇ, ਇਹ ਕੋਰਸ ਕਰਨ ਤੋਂ ਬਾਅਦ ਤੁਸੀਂ ਆਪਣਾ ਕੰਮ ਵੀ ਕਰ ਸਕਦੇ ਹੋ, ਸਰਕਾਰੀ ਨੌਕਰੀ ਵਾਸਤੇ ਵੀ ਅਪਲਾਈ ਕਰ ਸਕਦੇ ਹੋ ਔਰ ਆਪਣਾ ਕਾਰੋਬਾਰ ਵੀ ਕਰ ਸਕਦੇ ਹੋ ਔਰ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜਾ ਸਕਦੇ ਹੋ। ਔਰ ਇਹ ਕੋਰਸ ਕਰਨ ਤੋਂ ਬਾਅਦ ਅਗਰ ਤੁਸੀਂ ਵਿਦੇਸ਼ ਜਾਣਾ ਚਾਹੋ ਤੇ ਇਸ ਬੇਸ ਤੇ ਵਿਦੇਸ਼ ਵਿੱਚ ਵੀ ਜਾ ਸਕਦੇ ਹੋ।